ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਅੱਜ ਪਹੁੰਚੇ ਹਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਕੋਠਾਂ। ਹੁਣ ਆਪਾਂ ਤੁਹਾਨੂੰ ਬਾਬਾ ਜੀ ਇਤਿਹਾਸ ਸੁਣਾਉਣਗੇ, ਉਹ ਜ਼ਰੂਰ ਸੁਣਿਓ ਜੀ ਔਰ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।
ਵਰਤਦਾ ਹੈ ਜੀ। ਇਸ ਸਥਾਨ ਦੀ ਸੇਵਾ ਸੱਚਖੰਡ ਵਾਸੀ ਸੰਤ ਬਾਬਾ ਸੀਤਾ ਸਿੰਘ ਜੀ ਨੇ ਕਰਵਾਈ ਹੈ ਜੀ ਅਤੇ ਹੁਣ ਸੇਵਾ ਕਰਵਾ ਰਹੇ ਹਨ ਸ੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸ੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ। ਸੰਤਾਂ ਮਹਾਂਪੁਰਖਾਂ ਨੇ ਸੰਗਤਾਂ ਦੇ ਭਲੇ ਲਈ ਕਾਰ ਸੇਵਾ ਦੀ ਟੋਕਰੀ ਰੱਖੀ ਹੈ ਜੀ। ਸੇਵਾ ਲਾਈ ਹੈ ਬੋਰੀ ਸੀਮੈਂਟ ਦੀ ਅਤੇ ਪੱਕੇ ਦੀ। ਜਿਸ ਵੀ ਸੰਗਤ ਨੇ ਸੇਵਾ ਕਰਨੀ ਹੋਵੇ, ਗੁਰੂ ਘਰ ਦਾ ਪ੍ਰਸ਼ਾਦ ਅਤੇ ਸਰੋਪਾ ਸਾਹਿਬ ਲੈ ਕੇ ਜਾਓ ਜੀ। ਗੁਰੂ ਘਰ ਦੀਆਂ ਖੁਸ਼ੀਆਂ ਲੈ ਕੇ ਜਾਓ ਜੀ। ਥੱਲੇ ਗੁਰੂ ਦਾ ਲੰਗਰ ਚੱਲ ਰਿਹਾ ਜੀ, ਸਾਰੀ ਸੰਗਤ ਨੇ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਲਓ ਵਾਹਿਗੁਰੂ ਜੀ ਸੇਵਾ ਗੁਰੂ ਘਰ ਦੀਆਂ ਲੰਗਰਾਂ ਵਾਸਤੇ, ਗੁਰੂ ਘਰ ਦੀਆਂ ਇਮਾਰਤਾਂ ਵਾਸਤੇ। ਬੋਲੋ ਸਰਬੀ ਮੁੰਡੇ ਇੱਥੇ।
ਹੁਣ ਤੁਸੀਂ ਇਤਿਹਾਸ ਸੁਣ ਲਿਆ ਗੁਰਦੁਆਰੇ ਦਾ, ਹੁਣ ਤੁਸੀਂ ਬਾਹਰ ਦਾ ਸੀਨ ਵੇਖੋ ਜੀ, ਕੁਝ ਐਵੇਂ ਦਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਅਸੀਂ ਪਹੁੰਚ ਚੁੱਕੇ ਹਾਂ ਧੰਨ ਧੰਨ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਗੁਰੂ ਘਰ ਦੇ ਵਿੱਚ, ਜੋ ਕਿ ਤੁਹਾਨੂੰ ਮੈਂ ਦਿਖਾ ਰਿਹਾ ਹਾਂ। ਇੱਕ ਵਾਰੀ ਵੇਖੋ ਤੇ ਫਿਰ ਦੱਸਿਓ ਮੈਨੂੰ ਕਿਵੇਂ ਲੱਗੇ। ਚਲੋ ਜੀ, ਆਜੋ ਦਿਖਾਉਣਾ ਜੀ ਤੁਹਾਨੂੰ। ਵਾਹਿਗੁਰੂ ਵਾਹਿਗੁਰੂ। ਤੁਹਾਨੂੰ ਮੈਂ ਇਤਿਹਾਸ ਵੀ ਦਿਖਾਉਣਾ ਨਾਲੇ, ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਇੱਥੇ ਇਤਿਹਾਸ ਲਿਖਿਆ ਹੋਇਆ ਜੀ, ਆਹ ਦੇਖੋ ਜੀ, ਇਤਿਹਾਸ ਦੇਖ ਸਕਦੇ ਹੋ ਜੀ। ਵਾਹਿਗੁਰੂ ਜੀ। ਲਓ ਜੀ, ਆਹ ਗੁਰਦੁਆਰਾ ਜੀ ਬਾਬਾ ਬਾਬਾ ਜੀ ਦਾ, ਭਾਈ ਮਨੀ ਸਿੰਘ ਜੀ ਦੇ ਨਾਮ ਤੇ। ਇਹ ਨਿਸ਼ਾਨ ਸਾਹਿਬ ਦੇ ਕਰੋ ਜੀ ਦਰਸ਼ਨ। ਵਾਹਿਗੁਰੂ। ਇੱਧਰ ਤੁਹਾਨੂੰ ਚਾਹ ਦਾ ਲੰਗਰ ਮਿਲੇਗਾ, ਵਧੀਆ ਜੀ, ਬਹੁਤ ਸੋਹਣਾ ਜੀ। ਸਾਰਾ ਗੁਰਦੁਆਰਾ ਬਹੁਤ ਜਚਾ ਰੱਖਿਆ, ਪਾਰਕ ਸੋਹਣਾ ਬਣਾ ਰੱਖਿਆ ਸਾਹਮਣੇ ਦੇਖੋ ਤੁਸੀਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਮੂਹ ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਯਾਦਗਾਰ ਸ਼ਹੀਦ ਭਾਈ ਮਨੀ ਸਿੰਘ ਜੀ ਦਾ। ਦੇਖੋ ਜੀ, ਇੱਧਰ ਨਿਸ਼ਾਨ ਸਾਹਿਬ ਜੀ ਜੀ ਦਰਸ਼ਨ ਕਰ ਲਓ ਜੀ। ਨਾਂਦੇੜ ਦੇ ਵਿੱਚ ਹੈ ਜੀ ਇਹ ਗੁਰਦੁਆਰਾ ਪੈਂਦਾ, ਮਹਾਰਾਸ਼ਟਰ ਦੇ ਵਿੱਚ। ਇੱਧਰ ਸੰਗਤਾਂ ਚਾਹ ਪਾਣੀ ਵੀ ਛਕ ਸਕਦੀਆਂ ਨੇ, ਪ੍ਰਸ਼ਾਦਾ ਛਕ ਸਕਦੀਆਂ ਨੇ। ਕੁਝ ਸੰਗਤਾਂ ਬੈਠੀਆਂ ਵੀ ਹਨ, ਛਕ ਵੀ ਰਹੀਆਂ ਹਨ। ਦੇਖੋ ਜੀ, ਆ ਬਾਬਾ ਜੀ ਚਾਹ ਦਾ ਲੰਗਰ ਵੀ ਤਿਆਰ ਰੱਖਿਆ ਹੋਇਆ ਹੈ। ਸਾਹਮਣੇ ਤੁਸੀਂ ਵੇਖ ਸਕਦੇ ਹੋ ਜੀ, ਸਾਹਮਣੇ ਪਾਰਕ ਵੀ ਹੈ ਜੀ। ਬਹੁਤ ਹੀ ਸੋਹਣਾ ਪਾਰਕ ਬਣਾ ਰੱਖਿਆ ਜੀ ਸਾਹਮਣੇ ਇਹਨਾਂ ਨੇ, ਬਾਬਾ ਜੀ ਨੇ ਬਹੁਤ ਵਧੀਆ ਜਚਾ ਰੱਖਿਆ ਜੀ।
ਬੋਲੋ ਜੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੇ ਹੁਣ ਅਸੀਂ ਆ ਗਏ ਹਾਂ ਗੁਰਦੁਆਰਾ ਚੰਦਨ ਸਾਹਿਬ, ਤੇ ਇੱਥੇ ਹੁਣ ਮੈਂ ਤੁਹਾਨੂੰ ਚੰਦਨ ਦਾ ਬੂਟਾ ਦਿਖਾ ਰਿਹਾ ਜੀ। ਚੈੱਕ ਕਰੋ ਜੀ ਇੱਕ ਵਾਰੀ ਚੰਦਨ ਦੇ ਬੂਟੇ ਨੂੰ ਤੇ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲ ਕਰ ਲਓ। ਦੇਖੋ ਜੀ ਪੱਤੇ ਦੇਖੋ ਇੱਕ ਵਾਰੀ ਕਿੰਨੇ ਵਧੀਆ ਲੱਗ ਰਹੇ ਨੇ। ਥੋੜ੍ਹਾ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ ਮੈਂ, ਆਹ ਦੇਖੋ, ਚੈੱਕ ਕਰੋ ਜੀ, ਬਹੁਤ ਹੀ ਸੋਹਣੇ ਲੱਗ ਰਹੇ ਨੇ। ਹੁਣ ਤੁਹਾਨੂੰ ਮੈਂ ਇੱਥੇ ਪਾਰਕ ਹੈ ਇੱਕ, ਉਹ ਦਿਖਾਊਂਗਾ। ਆਹ ਦੇਖੋ ਜੀ, ਬਹੁਤ ਹੀ ਸੋਹਣਾ ਗਰੀਨ ਗਰੀਨ, ਬਹੁਤ ਹੀ ਵਧੀਆ ਹਰਾ ਹਰਾ ਬਣਾ ਰੱਖਿਆ। ਇੱਥੇ ਕੇਲਿਆਂ ਦੇ ਬੂਟੇ ਵੀ ਲੱਗੇ ਹੋਏ ਨੇ ਜੀ, ਬਹੁਤ ਵਧੀਆ ਨਾਰੀਅਲ ਦੇ ਬੂਟੇ ਬਹੁਤ ਸੋਹਣਾ ਲਾ ਰੱਖਿਆ। ਅਤੇ ਪਾਰਕ ਤੋਂ ਬਾਅਦ ਹੋਣ ਤੋਂ ਬਾਅਦ ਆਹ ਤੁਹਾਨੂੰ ਮੈਂ ਇਮਲੀ ਦਾ ਬੂਟਾ ਦਿਖਾ ਰਿਹਾ। ਇਮਲੀਆਂ ਵੀ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਨੇ ਅਤੇ ਪੱਕੀਆਂ ਵੀ ਹੋਈਆਂ ਨੇ ਕੁਛ, ਪਰ ਆਪਾਂ ਇਹਨਾਂ ਨੂੰ ਤੋੜਦੇ ਨਹੀਂ ਗੇ, ਆਪਾਂ ਸਿਰਫ ਦਿਖਾ ਰਹੇ ਹਾਂ ਤੁਹਾਨੂੰ ਵੀ ਇੱਦਾਂ ਲੱਗੀਆਂ ਹੋਈਆਂ ਨੇ। ਅਤੇ ਹੁਣ ਤੁਸੀਂ ਗੁਰਦੁਆਰੇ ਦਾ ਇਤਿਹਾਸ ਸੁਣੋ ਜੀ।
ਇੱਥੇ ਇਕਾਗਰ ਕਰੋ ਤੇ ਪਾਤਸ਼ਾਹ ਦੇ ਨਾਨਕਪੁਰੀ ਦੀ ਸਾਖੀ ਪ੍ਰੇਮ ਅਤੇ ਸ਼ਰਧਾ ਨਾਲ ਸੁਣੋ, ਚੁੱਪ ਦਾ ਦਾਨ ਬਖਸ਼ੋ ਤੇ ਇੱਕ ਵਾਰੀ ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਾਖੀ ਗੁਰਦੁਆਰਾ ਨਾਨਕਪੁਰੀ ਸਾਹਿਬ ਜੀ। ਨਾਨਕਪੁਰੀ ਦੇ ਸਥਾਨ ਤੇ ਪੀਪਲ ਹੇਠ ਦੋ ਸਿੱਧ ਭਗਤੀ ਕਰਦੇ ਸੀ, ਨਾਮ ਜਪਦੇ ਸੀ, ਜਿਨ੍ਹਾਂ ਦਾ ਨਾਮ ਮੰਗਲ ਤੇ ਦੰਗਲਨਾਥ। ਇਹ ਗੋਰਖਨਾਥ ਮਛਿੰਦਰਨਾਥ ਦੇ ਚੇਲੇ ਗੋਰਖਨਾਥ ਮਛਿੰਦਰਨਾਥ ਨੂੰ ਗੁਰੂ ਮੰਨਦੇ ਸੀ, ਉਹਨਾਂ ਦਾ ਪ੍ਰਚਾਰ ਕਰਦੇ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਜਾਨੀ ਜਾਨ ਨਿਰੰਕਾਰੀ ਜੋ ਸੱਚੇ ਸਤਿਗੁਰੂ ਦੀਨ ਦੁਨੀ ਦੇ ਮਾਲਕ ਆਪ ਇੱਥੇ ਆਏ। ਇਹਨਾਂ ਸਿੱਧਾਂ ਨਾਲ ਪੀਪਲ ਹੇਠ ਪੰਜ ਦਿਨ ਗਿਆਨ ਗੋਸ਼ਟ ਹੋਈ। ਸਿੱਧਾਂ ਨੂੰ ਚਾਨਣਾ ਪੈ ਗਿਆ, ਬਾਬਾ ਨਾਨਕ ਦੇ ਚਰਨੀ ਲੱਗ ਗਏ। ਬਾਬਾ ਨਾਨਕ ਨੇ ਉਹਨਾਂ ਨੂੰ ਸਿੱਧੇ ਰਸਤੇ ਪਾ ਕੇ ਚਾਨਣਾ ਪਾ ਕੇ ਖੜਾਵੇਂ ਨਿਸ਼ਾਨੀ ਦੇ ਕੇ ਇੱਥੋਂ ਫਿਰ ਬਿਦਾ ਨਾਨਕ ਝੀਰਾ ਸਾਹਿਬ ਗਏ, ਜਿੱਥੇ ਬੈਠ ਸੱਚੇ ਪਾਤਸ਼ਾਹ ਤਪੱਸਿਆ ਕੀਤੀ ਸੀ, ਉਹ ਸਥਾਨ ਹੇਠ ਉਤਰ ਕੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰੋ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਖੜਾਵਾਂ ਦੇ ਜੀ, ਤੇ ਜੀਵਨ ਸਫਲ ਕਰੋ ਆਪਦਾ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ, ਸਾਰਾ ਕੁਝ ਦੇਖਣ ਨੂੰ ਮਿਲੂ ਤੁਹਾਨੂੰ ਜੀ ਵੀਡੀਓ ਦੇ ਐਂਡ 'ਚ, ਕਿਵੇਂ ਕਿਵੇਂ ਕਿਹੜਾ ਕਿਹੜਾ ਗੁਰਦੁਆਰਾ ਕਿੱਥੇ ਹੈ ਤੇ ਕਿਵੇਂ ਹੈ, ਤੇ ਇਤਿਹਾਸ ਵੀ। ਜੁੜੇ ਰਹੋ ਜੀ। ਗੁਰਦੁਆਰਾ ਨਾਨਕਪੁਰੀ ਸਾਹਿਬ ਬਾਹਰੋਂ ਐਵੇਂ ਦਾ ਲੱਗਦਾ ਹੈ ਜੀ, ਦੇਖੋ। ਇੱਧਰ ਨਿਸ਼ਾਨ ਸਾਹਿਬ ਲੱਗਿਆ ਹੋਇਆ ਜੀ ਇਸ ਪਾਸੇ, ਬਹੁਤ ਵਧੀਆ ਲੱਗ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਇਤਿਹਾਸਿਕ ਗੁਰਦੁਆਰਾ ਨਾਨਕਸਰ ਸਾਹਿਬ ਹੈ। ਜਦੋਂ ਆਪਾਂ ਦਰਬਾਰ ਸਾਹਿਬ ਦੇ ਬਾਹਰ ਤੋਂ ਪਰਿਕਰਮਾ ਕਰਦੇ ਹਾਂ, ਸੱਜੇ ਪਾਸੇ ਸਾਨੂੰ ਇੱਕ ਬੇਰੀ ਦੇ ਦਰਸ਼ਨ ਹੋਣਗੇ। ਇਸ ਬੇਰੀ ਹੇਠਾਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੌ ਦਿਨ ਤੇ ਨੌ ਘੜੀਆਂ ਬਿਰਾਜਮਾਨ ਹੋਏ ਸਨ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਮਹਾਰਾਜ ਜੀ, ਲੱਗਦਾ ਇਸ ਧਰਤੀ ਤੇ ਜਲ ਦੀ ਕਮੀ ਹੈ, ਜਲ ਚਾਹੀਦਾ ਹੈ। ਸਤਿਗੁਰਾਂ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਤੁਸੀਂ ਰਬਾਬ ਵਜਾਓ। ਜਿਵੇਂ ਹੀ ਰਬਾਬ ਵਜਾਈ, ਧਰਤੀ 'ਚੋਂ ਜਲ ਦਾ ਸੋਮਾ ਪ੍ਰਗਟ ਹੋਇਆ। ਭਾਈ ਮਰਦਾਨਾ ਜੀ ਨੇ ਜਲ ਛਕਿਆ ਤੇ ਦੱਸਿਆ, ਮਹਾਰਾਜ ਜੀ, ਜਲ ਬਹੁਤ ਮਿੱਠਾ ਹੈ। ਸਤਿਗੁਰਾਂ ਨੇ ਫਰਮਾਇਆ, ਧਰਤੀ ਦੇਵਤਿਆਂ ਦੀ ਹੈ, ਇਸ ਕਰਕੇ ਜਲ ਮਿੱਠਾ ਹੈ। ਆਪਸ ਵਿੱਚ ਬੈਠੇ ਬੇਰੀ ਥੱਲੇ ਬਚਨ ਵਿਲਾਸ ਕਰ ਰਹੇ ਸਨ। ਇੰਨੇ ਨੂੰ ਕੋਹੜੀ ਆਇਆ ਤੇ ਆ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਮੇਰਾ ਵੀ ਕੋਹੜ ਠੀਕ ਕਰੋ। ਗੁਰੂ ਨਾਨਕ ਦੇਵ ਜੀ ਨੇ ਕੋਹੜੀ ਦਾ ਸੋਮੇ 'ਚ ਇਸ਼ਨਾਨ ਕਰਵਾਇਆ, ਜਲ ਛਕਾਇਆ, ਕੋਹੜੀ ਦਾ ਕੋਹੜ ਠੀਕ ਹੋ ਗਿਆ। ਉਸਨੇ ਦੁਬਾਰਾ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਹੁਣ ਸੋਮੇ ਨੂੰ ਤੁਸੀਂ ਸਰੋਵਰ ਦਾ ਵਰ ਬਖਸ਼ੋ ਤਾਂ ਕਿ ਇਸ ਤਰ੍ਹਾਂ ਹੋਰ ਸੰਗਤਾਂ ਦੇ ਵੀ ਦੁੱਖ ਕਸ਼ਟ ਠੀਕ ਹੋਣਗੇ। ਗੁਰੂ ਨਾਨਕ ਦੇਵ ਜੀ ਨੇ ਸੋਮੇ ਨੂੰ ਸਰੋਵਰ ਦਾ ਵਰ ਬਖਸ਼ਿਆ ਤੇ ਫਰਮਾਇਆ, ਜਿਸ ਘਰ ਕੋਈ ਔਲਾਦ ਹੈ ਨਹੀਂ ਜਾਂ ਸੁਖ ਸ਼ਾਂਤੀ ਹੈ ਨਹੀਂ, ਉਹ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਸਰੋਵਰ ਚ ਆ ਕੇ ਇਸ਼ਨਾਨ ਕਰਨ, ਸੱਚੇ ਪਾਤਸ਼ਾਹ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਕਰਨਗੇ। ਅੱਜ ਤੱਕ ਬਹੁਤ ਸੰਗਤਾਂ ਇਸ ਪਵਿੱਤਰ ਸਰੋਵਰ ਦੇ ਠੰਡੇ ਮਿੱਠੇ ਜਲ 'ਚ ਇਸ਼ਨਾਨ ਕਰਕੇ ਆਪਣੀਆਂ ਝੋਲੀਆਂ ਭਰਦੇ ਹਨ ਤੇ ਖੁਸ਼ੀਆਂ ਪ੍ਰਾਪਤ ਕਰਦੇ ਹਨ। ਦਰਬਾਰ ਸਾਹਿਬ ਦੇ ਸਰੋਵਰ ਦੀ ਸੇਵਾ ਸਭ ਤੋਂ ਪਹਿਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ। ਉਪਰੰਤ ਸੰਤ ਬਾਬਾ ਨਿਧਾਨ ਸਿੰਘ ਜੀ ਤੇ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਨੇ ਸਰੋਵਰ ਦੀ ਸੇਵਾ ਕਰਵਾਈ। ਅੱਜ ਇਸ ਸਮੇਂ ਗੁਰਦੁਆਰਾ ਸਾਹਿਬ ਦੇ ਸਰੋਵਰ ਦੀ ਸੇਵਾ ਸੰਤ ਬਾਬਾ ਨਰਿੰਦਰ ਸਿੰਘ ਜੀ ਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਕਰਵਾ ਰਹੇ ਹਨ। ਮਹਾਂਪੁਰਖਾਂ ਨੇ ਸੰਗਤਾਂ ਦੀ ਭਲਾਈ ਲਈ ਕਾਰ ਸੇਵਾ ਦੀ ਟੋਕਰੀ ਰੱਖੀ ਹੈ। ਤੁਸੀਂ ਵੀ ਆਪਣੀ ਕਿਰਤ ਕਮਾਈ 'ਚ ਜ਼ਰੂਰ ਹਿੱਸਾ ਪਾਓ ਤੇ ਆਪਣੀ ਯਾਤਰਾ ਨੂੰ ਸਫਲ ਬਣਾਓ। ਗੁਰੂ ਕਾ ਲੰਗਰ ਚੱਲ ਰਿਹਾ ਹੈ, ਜ਼ਰੂਰ ਛਕ ਕੇ ਜਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਗੁਰੂ ਨਾਨਕਸਰ ਸਾਹਿਬ ਦੇ ਸਰੋਵਰ ਜੀ ਦੇ। ਦੇਖੋ ਜੀ, ਆਹ ਸੰਤਣੀਆਂ ਜਾ ਰਹੀਆਂ ਜੀ, ਬਹੁਤ ਵਧੀਆ ਲੱਗ ਰਿਹਾ ਜੀ ਦੇਖ ਕੇ। ਧਿਆਨ ਨਾਲ ਦੇਖੋ ਜੀ, ਇੱਕ ਇੱਕ ਸੰਤਣੀ ਨੂੰ ਚੈੱਕ ਕਰੋ ਜੀ, ਬਹੁਤ ਵਧੀਆ ਲੱਗ ਰਿਹਾ ਦੇਖ ਕੇ। ਤੁਸੀਂ ਇੱਥੇ ਆਓਗੇ ਨਾ, ਤੁਹਾਨੂੰ ਬਹੁਤ ਵਧੀਆ ਲੱਗੂਗਾ ਜੀ। ਇਹ ਤਪ ਸਥਾਨ ਹੈ ਜੀ ਬਾਬਾ ਜੀ ਦਾ। ਇਹ ਜੰਡ ਲੱਗੀ ਹੋਈ ਹੈ ਜੀ, ਜੰਡ ਸਾਹਿਬ। ਦੇਖੋ ਜੀ, ਇੱਕ ਵਾਰੀ ਚਾਰੋਂ ਔਰ ਤੋਂ ਦਿਖਾ ਦਿੰਦਾ ਤੁਹਾਨੂੰ ਮੈਂ, ਇੱਧਰ ਤੋਂ ਲੈ ਕੇ ਉੱਧਰ ਤੱਕ। ਆਹ ਦੇਖ ਲਓ ਜੀ ਤੁਸੀਂ, ਮੀਨਾਰੇ ਖਾਲਸਾ। ਚੈੱਕ ਕਰੋ ਜੀ ਸਾਰਾ ਟੋਟਲੀ ਐਂਡ ਤੱਕ।
ਇੱਥੇ ਸਾਰੀ ਹਿਸਟਰੀ ਲਿਖੀ ਹੁੰਦੀ ਹੈ ਜੀ, ਇਹਦੇ ਵਿੱਚ ਸਾਰਾ ਇਤਿਹਾਸ ਲਿਖਿਆ ਹੁੰਦਾ, ਇੱਥੋਂ ਤੱਕ ਐਂਡ ਤੱਕ ਲਿਖਿਆ ਹੁੰਦਾ ਇੱਥੇ ਸਾਰਾ ਇਤਿਹਾਸ ਜੀ। ਇੰਗਲਿਸ਼, ਪੰਜਾਬੀ, ਹਿੰਦੀ ਸਾਰਿਆਂ ਦੇ ਵਿੱਚ ਲਿਖਿਆ ਹੋਇਆ। ਲੋ ਜੀ, ਹੁਣ ਆਹ ਬਾਹਰ ਦਾ ਸੀਨ ਦੇਖੋ ਜੀ ਥੋੜ੍ਹਾ ਜਿਹਾ ਗੁਰਦੁਆਰਾ ਗੁਰੂ ਨਾਨਕਸਰ ਸਾਹਿਬ ਜੀ ਦਾ। ਆਪਾਂ ਤੁਹਾਨੂੰ ਸਰੋਵਰ ਜੀ ਦੇ ਦਰਸ਼ਨ ਵੀ ਕਰਾਤੇ ਜੀ, ਇਤਿਹਾਸ ਵੀ ਸੁਣਾਵਾਤਾ ਜੀ ਬਾਬਾ ਜੀ ਤੋਂ। ਅਤੇ ਹੁਣ ਦੇਖੋ ਜੀ ਬਾਹਰੋਂ ਕਿਵੇਂ ਦਾ ਲੱਗਦਾ ਹੈ ਗੁਰਦੁਆਰਾ। ਮੇਨ ਫਰੰਟ ਜਿਵੇਂ ਆਪਾਂ ਐਂਟਰ ਹੁੰਦੇ ਹਾਂ, ਵਧੀਆ ਸਾਰਾ ਕੁਛ ਇੱਥੇ ਬਣਿਆ ਹੋਇਆ। ਰਹਿਣ ਦੀ ਸੁਵਿਧਾ ਵੀ ਹੈਗੀ ਹੈ ਜੀ ਇੱਥੇ, ਚੈੱਕ ਕਰੋ ਜੀ। ਹੁਣ ਅਸੀਂ ਅੱਗੇ ਨੂੰ ਜਾ ਰਹੇ ਹਾਂ ਗੁਰਦੁਆਰਾ ਰਤਨਗੜ੍ਹ ਸਾਹਿਬ ਵੱਲ ਨੂੰ। ਤੁਹਾਨੂੰ ਮੈਂ ਰਾਸਤਾ ਦਿਖਾ ਦੇਵਾਂ। ਆਹ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਪਹਾੜ ਜਿਹੇ ਬਣੇ ਹੋਏ ਨੇ, ਜਮਾਂ ਗਰੀਨ ਗਰੀਨ ਜਿਹੇ ਸੋਹਣੇ ਲੱਗਦੇ ਨੇ ਜੀ ਬਣੇ ਹੋਏ। ਚਾਰੋਂ ਬੰਨੇ ਹਰਿਆਲੀ ਹੀ ਹਰਿਆਲੀ ਆ। ਤੁਹਾਨੂੰ ਮੈਂ ਦਿਖਾਉਣਾ। ਆਹ ਦੇਖੋ ਜੀ, ਸਾਡੀ ਬੱਸ ਆ ਗਈ ਹੁਣ, ਜਿਹਦੇ 'ਚ ਅਸੀਂ ਗਏ ਸੀ ਸਾਰੇ। ਆਹ ਦੇਖੋ ਜੀ, ਟਰੈਵਲਰ ਗੱਡੀ ਹੈ ਜੀ ਇਹ ਆਪਣੀ, ਜਿਹਦੇ ਵਿੱਚ ਅਸੀਂ ਸਾਰੇ ਗਏ ਸੀ। ਆਹ ਲਓ ਜੀ, ਦਰਸ਼ਨ ਕਰ ਲਓ ਜੀ ਗੁਰਦੁਆਰਾ। ਆ ਗਿਆ ਜੀ ਗੁਰਦੁਆਰਾ ਰਤਨਗੜ੍ਹ ਸਾਹਿਬ। ਅਤੇ ਹੁਣ ਆਪਾਂ ਬਾਬਾ ਜੀ ਤੋਂ ਇਹਨਾਂ ਦਾ ਇਤਿਹਾਸ ਵੀ ਪੁੱਛਾਂਗੇ, ਬਾਬਾ ਜੀ ਇਤਿਹਾਸ ਸੁਣਾਉਣਗੇ ਜੀ। ਦੇਖੋ।
ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੰਦੇੜ ਸ਼ਹਿਰ ਤੋਂ ਸੱਚਖੰਡ ਚਲਾਣਾ ਕੀਤਾ। ਅਗਲੇ ਦਿਨ ਇਸ ਥਾਂ ਆਏ ਜਿੱਥੇ ਆਪਾਂ ਬੈਠੇ ਹਾਂ। ਆਣ ਕੇ ਗੁਰੂ ਸਾਹਿਬਾਂ ਨੇ ਬਾਬਾ ਰਤਨ ਦਾਸ ਜੀ ਨੂੰ ਦਰਸ਼ਨ ਦਿੱਤੇ, ਪ੍ਰਸ਼ਾਦ ਦਿੱਤਾ ਤੇ ਰਤਨ ਦਾਸ ਜੀ ਨੂੰ ਸ਼ਹਿਰ ਭੇਜਿਆ ਸੰਗਤ ਨੂੰ ਭਰੋਸਾ ਦਿਵਾਉਣ ਵਾਸਤੇ। ਰਤਨ ਦਾਸ ਜੀ ਦੇ ਨਾਂ ਤੇ ਇਸ ਗੁਰਦੁਆਰੇ ਦਾ ਨਾਮ ਗੁਰਦੁਆਰਾ ਰਤਨਗੜ੍ਹ ਸਾਹਿਬ ਰੱਖਿਆ। ਬਾਬਾ ਰਤਨ ਦਾਸ ਜੀ ਨੂੰ ਇਸ ਥਾਂ ਪ੍ਰਤੱਖ ਦਰਸ਼ਨ ਦੇਣ ਤੋਂ ਬਾਅਦ ਬਾਬਾ ਨਿਧਾਨ ਸਿੰਘ ਨੂੰ ਦਰਸ਼ਨ ਦਿੱਤੇ। ਖੀਸਾ ਮੇਰਾ ਹੱਥ ਤੇਰਾ ਲੰਗਰ ਚਲਾਉਣ ਦੇ ਵਚਨ ਕੀਤੇ। ਬਾਬਾ ਰਤਨ ਦਾਸ ਜੀ ਬਾਬਾ ਨਿਧਾਨ ਸਿੰਘ ਨੂੰ ਦਰਸ਼ਨ ਦੇਣ ਤੋਂ ਬਾਅਦ ਇੱਕ ਗੁਰਮੁਖ ਪਿਆਰਾ ਸੰਗਤੀ ਹੋਇਆ ਸਰਦਾਰ ਨਿਰੰਜਨ ਸਿੰਘ, ਜਿਨ੍ਹਾਂ ਨੂੰ ਦੋ ਮੁਰੱਬੇ ਜ਼ਮੀਨ ਇਨਾਮ ਵਜੋਂ ਮਿਲੀ ਤੇ ਸੰਗਤ ਜੀ ਨਿਰੰਜਨ ਸਿੰਘ ਜੀ ਨੇ ਇਨਾਮ ਵਜੋਂ ਮਿਲੀ ਹੋਈ ਜ਼ਮੀਨ ਦੋ ਮੁਰੱਬੇ ਇਸੇ ਗੁਰੂ ਘਰ ਨੂੰ ਸਦਾ ਵਾਸਤੇ ਭੇਟਾ ਕਰ ਦਿੱਤੀ। ਜਿੱਥੇ ਆਪਾਂ ਜੁੜ ਬੈਠੇ ਹਾਂ, ਇਹ ਅਸਥਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅੰਤਿਮ ਯਾਦ ਤਾਜ਼ਾ ਕਰਵਾ ਹੈ। ਇਸ ਅਸਥਾਨ ਦੀ ਕਾਰ ਸੇਵਾ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਕਰਵਾ ਰਹੇ ਨੇ। ਬਾਬਾ ਜੀ ਨੇ ਸੇਵਾ ਲਾਈ ਆ, ਇੱਕ ਬੋਰੀ ਸੀਮੈਂਟ, ਇੱਕ ਪੱਖੇ, ਵੱਧ ਚੜ੍ਹ ਕੇ ਟੋਕਰੀ 'ਚ ਹਿੱਸੇ ਪਾ ਕੇ ਯਾਤਰਾ ਕਮਾਈਆਂ ਸਫਲੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਵੀਂ ਬਿਲਡਿੰਗ ਤਿਆਰ ਹੋ ਰਹੀ ਹੈ ਗੁਰਦੁਆਰਾ ਰਤਨਗੜ੍ਹ ਸਾਹਿਬ ਦੀ। ਸੋ ਸੰਗਤਾਂ ਜਦੋਂ ਵੀ ਜਾਂਦੀਆਂ ਨੇ hazursahib ਤੇ ਇੱਥੇ ਜ਼ਰੂਰ ਜਾ ਕੇ ਆਇਓ ਰਤਨਗੜ੍ਹ ਸਾਹਿਬ ਤੇ। ਚੈੱਕ ਕਰੋ ਜੀ, ਸੋਹਣਾ ਵਿਊ ਕਿੰਨਾ ਵਧੀਆ ਆ ਰਿਹਾ ਜੀ। ਦੇਖੋ ਜੀ, ਇੱਧਰ ਸਰਾਹ ਬਣੀ ਹੋਈ ਹੈ ਜੀ ਰਹਿਣ ਵਾਸਤੇ ਸੰਗਤਾਂ ਦੇ ਵਾਸਤੇ। ਦੇਖੋ ਜੀ, ਤੇ ਹੁਣ ਮੈਂ ਤੁਹਾਨੂੰ ਗੁਰਦੁਆਰੇ ਦਾ ਮੇਨ ਫਰੰਟ ਗੇਟ ਦਿਖਾਉਣਾ ਜੀ। ਆਹ ਦੇਖੋ ਜੀ, ਚਾਰੋਂ ਬੰਨੇ ਹਰਿਆਲੀ, ਨਾਲੇ ਪਹਾੜ ਬਣੇ ਹੋਏ ਆ, ਦੂਰੋਂ ਦੂਰੋਂ ਦੇਖਦੇ ਨੇ ਵਧੀਆ ਪਹਾੜ। ਬਹੁਤ ਹੀ ਵਧੀਆ ਖੁੱਲ੍ਹਾ ਗੁਰਦੁਆਰਾ ਬਣਾ ਰੱਖਿਆ। ਇੱਥੇ ਹਜੇ ਕੰਮ ਚੱਲ ਰਿਹਾ ਜੀ ਬਿਲਡਿੰਗ ਦਾ, ਨਵੀਂ ਦਾ ਨਿਰਮਾਣ ਹੋਏਗਾ। ਆਹ ਦੇਖੋ ਜੀ, ਇੱਥੋਂ ਦੀਆਂ ਹੁਣ ਜੋ ਮੇਨ ਫਸਲਾਂ ਹੁੰਦੀਆਂ ਨੇ ਉਹ ਦੇਖੋ ਜੀ। ਇੱਥੇ ਕਣਕ ਜਾਂ ਜੀਰੀ ਨਹੀਂ ਹੁੰਦੀ ਜੀ ਇੱਥੇ। ਚੈੱਕ ਕਰੋ ਜੀ, ਕਣਕ ਜਾਂ ਝੋਨਾ ਨਹੀਂ ਹੁੰਦਾ। ਚਾਰੋਂ ਬੰਨੇ ਮੈਂ ਤੁਹਾਨੂੰ ਦਿਖਾਊਂਗਾ ਜੀ ਕਿਹੋ ਜਿਹਾ ਮਾਹੌਲ ਹੈ ਜੀ ਇੱਥੋਂ ਦਾ। ਚੈੱਕ ਕਰੋ ਜੀ ਇੱਕ ਵਾਰੀ, ਬਹੁਤ ਹੀ ਸੋਹਣਾ ਲੱਗ ਰਿਹਾ, ਹਰਿਆ ਭਰਿਆ ਖੇਤ ਜੀ। ਬਹੁਤ ਹੀ ਵਧੀਆ ਦ੍ਰਿਸ਼ ਆ ਰਿਹਾ ਜੀ ਸਾਹਮਣੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਵਾਹ ਜੀ ਵਾਹ, ਮਜ਼ਾ ਆ ਗਿਆ। ਆ ਸਾਹਮਣੇ ਰਸਤੇ 'ਚ ਜਿਵੇਂ ਆਪਾਂ ਜਾਂਦੇ ਗੁਰਦੁਆਰੇ ਸਾਹਿਬ ਨੂੰ, ਪਹਾੜ ਵੀ ਆਉਂਦੇ ਨੇ ਛੋਟੇ ਮੋਟੇ। ਆਹ ਦੇਖੋ ਜੀ, ਨਦੀ ਵੀ ਆ ਗਈ, ਬਹੁਤ ਸੋਹਣੀ ਲੱਗ ਰਹੀ ਹੈ। ਵਿਊ ਵੇਖੋ ਜੀ ਕਿੰਨਾ ਸੋਹਣਾ ਆਇਆ ਜੀ, ਨੀਲਾ ਨੀਲਾ ਪਾਣੀ, ਨੀਲਾ ਨੀਲਾ ਆਸਮਾਨ ਆ ਰਿਹਾ। ਦੇਖੋ ਜੀ, ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਅੱਗੇ ਵੀ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਦੇਖੋ ਜੀ, ਆਹ ਕਿੱਡਾ ਲੰਬਾ ਪੁਲ ਆਇਆ ਜੀ। ਲਓ ਜੀ, ਹੁਣ ਤੁਹਾਨੂੰ ਗੁਰਦੁਆਰੇ ਦੇ ਦਰਸ਼ਨ ਕਰਾਉਣੇ ਆ ਜੀ। ਇੱਥੇ ਗੁਰੂ ਗੋਬਿੰਦ ਸਿੰਘ ਜੀ ਆਪਣੀਆਂ ਫੌਜਾਂ ਨੂੰ ਇਤਿਹਾਸਿਕ ਢਾਲ ਵਿੱਚ ਸੋਨੇ ਦੀਆਂ ਮੋਹਰਾਂ ਵੰਡਦੇ ਸੀ। ਦੇਖੋ ਜੀ, ਕਰੋ ਗੁਰਦੁਆਰਾ ਦੇ ਦਰਸ਼ਨ ਜੀ। ਤੇ ਬਾਬਾ ਜੀ ਤੁਹਾਨੂੰ ਇਤਿਹਾਸ ਵੀ ਸੁਣਾਉਣਗੇ, ਜ਼ਰੂਰ ਸੁਣੋ ਜੀ ਇੱਕ ਵਾਰ।
ਜਾਂਦੀਆਂ ਨੇ। ਇਸੇ ਸਥਾਨ ਤੇ ਲਿਆ ਕੇ ਸੂਰਮਾ ਜੀ ਦੇ ਹਜ਼ੂਰੀ ਤੇ ਵਜਾਇਆ ਖਜ਼ਾਨੇ ਦਾ। ਗੁਰੂ ਦਸ਼ਮੇਸ਼ ਪਿਤਾ ਜੀ ਨੇ ਸੋਨੇ ਦੀ ਬਾਂਸ ਸਜਾ ਕੇ ਸਾਰੀਆਂ ਸਿੱਖ ਫੌਜਾਂ ਨੂੰ ਢਾਲਾਂ ਬਣ ਬਣ ਕੇ ਸੋਨੇ ਦੀਆਂ ਮੋਹਰਾਂ ਤਨਖਾਹ ਰੂਪੀ ਤਕਸੀਮ ਕੀਤੀਆਂ। ਜਿਹੜਾ ਪੈਦਲ ਤੁਰ ਕੇ ਆਇਆ ਫੌਜੀ ਸਿੰਘ, ਉਸ ਨੂੰ ਇੱਕ ਢਾਲ ਬਣ ਕੇ।
ਤੇ ਹੁਣ ਆਪਾਂ ਸ਼ਿਕਾਰ ਘਾਟ ਗੁਰਦੁਆਰੇ ਵਾਸਤੇ ਅੱਗੇ ਨੂੰ ਜਾ ਰਹੇ ਹਾਂ। ਤੇ ਹੁਣ ਰਸਤਾ ਦੇਖੋ ਜੀ ਕਿੰਨਾ ਸੋਹਣਾ ਆ ਰਿਹਾ ਜੀ ਅੱਗੇ। ਨਦੀ ਦੇਖੋ ਜੀ ਕਿੰਨੀ ਵਧੀਆ ਲੱਗ ਰਹੀ ਹੈ ਜੀ, ਜਮਾਂ ਨੀਲਾ ਨੀਲਾ ਪਾਣੀ, ਹਰੇ ਹਰੇ ਪਹਾੜ, ਨੀਲਾ ਆਸਮਾਨ, ਬਹੁਤ ਸੋਹਣਾ ਦ੍ਰਿਸ਼ ਆ ਰਿਹਾ ਜੀ ਸਾਹਮਣੇ। ਦੇਖੋ ਜੀ, ਇੱਕ ਵਾਰ ਚੈੱਕ ਕਰੋ। ਲੋ ਸੰਗਤ ਜੀ, ਗੁਰਦੁਆਰਾ ਸ਼ਿਕਾਰ ਘਾਟ ਦੇ ਦਰਸ਼ਨ ਕਰੋ ਜੀ ਮੇਨ ਫਰੰਟ ਤੋਂ ਕਿਵੇਂ ਦਾ ਲੱਗਦਾ ਹੈ। ਆ ਲਓ ਜੀ, ਸਰੋਵਰ ਆ ਗਿਆ ਜੀ ਗੁਰਦੁਆਰੇ ਦਾ। ਇੱਕ ਗੁਰੂ ਨਾਨਕਸਰ ਸਰੋਵਰ ਸੀ ਜੀ, ਇੱਕ ਇੱਥੇ ਸਰੋਵਰ ਹੈ ਜੀ। ਦੇਖੋ ਜੀ, ਹੁਣ ਸਰੋਵਰ ਦੇ ਵਿੱਚੋਂ ਕਿਹੋ ਜਿਹਾ ਦ੍ਰਿਸ਼ ਆਉਂਦਾ ਜੀ, ਉਹ ਵੀ ਦੇਖੋ ਜੀ ਇੱਕ ਵਾਰੀ। ਬਣੇ ਰਹੋ ਜੀ ਵੀਡੀਓ ਦੇ ਵਿੱਚ ਐਂਡ ਤੱਕ ਜੀ, ਦੇਖਦੇ ਰਹੋ ਜੀ। ਤੁਹਾਨੂੰ ਬਹੁਤ ਸੋਹਣੇ ਸੋਹਣੇ ਹਜੇ ਵੀਡੀਓ ਦੇ ਵਿੱਚ ਦ੍ਰਿਸ਼ ਦਿਖਾਉਣੇ ਨੇ ਜੀ। ਚੈੱਕ ਕਰੋ ਜੀ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਹੁਣ ਤੁਹਾਨੂੰ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ, ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਜੀ ਦੇ ਜੀ। ਦੇਖੋ ਜੀ ਇੱਕ ਵਾਰੀ ਕਿੰਨਾ ਸੋਹਣਾ ਲੱਗ ਰਿਹਾ ਜੀ ਅੰਦਰ ਦਾ ਦ੍ਰਿਸ਼। ਆ ਗਏ ਆਪਾਂ ਗੁਰਦੁਆਰੇ ਮੇਨ ਸ਼ਿਕਾਰ ਘਾਟ ਦੇ ਸਾਹਮਣੇ। ਦੇਖੋ ਜੀ, ਕੁਛ ਇਸ ਤਰ੍ਹਾਂ ਦਾ ਦਿਖ ਰਿਹਾ ਜੀ। ਹੁਣ ਆਪਾਂ ਤੁਹਾਨੂੰ ਦਰਬਾਰ ਸਾਹਿਬ ਦੇ ਅੰਦਰ ਲੈ ਕੇ ਜਾ ਰਹੇ ਹਾਂ ਜੀ। ਚੈੱਕ ਕਰੋ ਜੀ, ਦਰਸ਼ਨ ਕਰੋ ਜੀ ਤੇ ਆਪਣੇ ਜੀਵਨ ਨੂੰ ਸਫਲ ਕਰ ਲਓ ਜੀ। ਬਹੁਤ ਹੀ ਸੋਹਣਾ ਬਣਾ ਰੱਖਿਆ ਜੀ ਇਹਨਾਂ ਨੇ ਦਰਬਾਰ ਸਾਹਿਬ ਵੀ ਜੀ।
ਤੇ ਸੰਗਤ ਜੀ, ਹੁਣ ਆਪਾਂ ਜਾ ਰਹੇ ਹਾਂ ਮਾਤਾ ਜੀਤ ਕੌਰ ਜੀ ਦੇ ਗੁਰਦੁਆਰੇ ਦੇ ਵਿੱਚ ਜੀ। ਚੈੱਕ ਕਰੋ ਜੀ, ਦੇਖੋ ਜੀ। ਮੈਨੂੰ ਤਾਂ ਇੱਥੋਂ ਦੇ ਰਾਸਤੇ ਬਹੁਤ ਸੋਹਣੇ ਲੱਗ ਰਹੇ ਨੇ ਜੀ। ਦੇਖੋ ਜੀ, ਸਾਹਮਣੇ ਫਰੰਟ ਦੇ ਵਿੱਚ ਪਹਾੜ ਦਿਖ ਰਹੇ ਨੇ, ਸਾਈਡ 'ਤੇ ਹਰੇ ਭਰੇ ਜੰਗਲ ਵਾਂਗੂ ਦਿਖ ਰਹੇ ਨੇ ਜੀ। ਸੋਹਣੇ ਸੋਹਣੇ ਹਰੇ ਭਰੇ ਪੌਦੇ ਦਿਖ ਰਹੇ ਨੇ, ਨਿੰਮ ਦਿਖ ਰਹੀ ਹੈ। ਬਹੁਤ ਵਧੀਆ ਟੇਢਾ ਮੇਢਾ ਰਸਤਾ ਬਣਾ ਰੱਖਿਆ, ਜਮਾਂ ਸੋਹਣਾ ਹੈ, ਰੋਹਬ ਪਾ ਰੱਖਿਆ ਜੀ ਪੂਰਾ। ਐਂਡ ਤੱਕ ਬਣੇ ਰਹੋ ਜੀ ਵੀਡੀਓ ਦੇ, ਤੁਹਾਨੂੰ ਬਹੁਤ ਕੁਦਰਤ ਦੇ ਨਜ਼ਾਰੇ ਦਿਖਾਉਣੇ ਆ ਜੀ ਹਜੇ। ਇਹ ਦੇਖੋ ਜੀ ਇੱਧਰ, ਆਹ ਦੇਖੋ ਜੀ ਸੜਕ ਕਿੰਨੀ ਸੋਹਣੀ ਹੈ ਜੀ। ਦਰਸ਼ਨ ਕਰੋ ਜੀ, ਬੂਟਾ ਲੱਗਿਆ ਹੋਇਆ ਜੀ ਨਾਰੀਅਲ ਦਾ, ਕਿੰਨਾ ਸੋਹਣਾ ਲੱਗ ਰਿਹਾ ਜੀ। ਦੇਖੋ ਜੀ, ਗੁਰਦੁਆਰੇ ਦੇ ਬਾਹਰ ਮਾਤਾ ਜੀਤ ਕੌਰ ਜੀ ਦਾ ਗੁਰਦੁਆਰਾ ਜੀ। ਦੇਖੋ ਜੀ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ ਜੀ। ਇੱਧਰਲੇ ਪਾਸੇ ਲੰਗਰ ਮਿਲਦਾ ਜੀ ਪਾਪੜਾਂ ਦਾ, ਸਪੈਸ਼ਲ ਚਾਹ ਨਾਲ ਪਾਪੜ। ਹੁਣ ਆਪਾਂ ਤੁਹਾਨੂੰ ਇਤਿਹਾਸ ਵੀ ਸੁਣਾਵਾਂਗੇ ਜੀ ਇਹਦਾ ਬਾਬਾ ਜੀ ਤੋਂ ਪੁੱਛ ਕੇ। ਦੇਖਿਓ ਜੀ, ਬਾਬਾ ਜੀ ਇਤਿਹਾਸ ਸੁਣਾਉਣਗੇ ਜੀ, ਸੁਣਿਓ ਜੀ ਜ਼ਰੂਰ। ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਜਿਹੜੇ ਸਥਾਨ ਤੇ ਬੈਠੇ ਹੋ, ਇਹ ਗੁਰਦੁਆਰਾ ਸਾਹਿਬ ਮਾਤਾ ਜੀਤ ਕੌਰ ਜੀ ਦੀ ਯਾਦ ਵਿੱਚ ਬਣਾਇਆ ਗਿਆ। ਮਾਤਾ ਜੀਤ ਕੌਰ ਜੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੱਡੇ ਮਹਿਲ ਸਨ। ਵੱਡੀ ਪਤਨੀ ਸੀ ਮਾਤਾ ਜੀ ਗੁਰੂ ਸਾਹਿਬ ਦੀ। ਇੱਕ ਦਿਨ ਮਾਤਾ ਜੀ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ, ਮਹਾਰਾਜ ਆਪ ਜੀ ਕਿਰਪਾ ਕਰੋ, ਸਾਨੂੰ ਸੁਰਤੀ ਲਾਉਣ ਦੀ ਵਿਧੀ ਦੱਸੋ। ਗੁਰੂ ਸਾਹਿਬ ਜੀ ਦੀ ਕਿਰਪਾ ਹੋਈ, ਮਾਤਾ ਜੀ ਦੀ ਸੁਰਤੀ ਲੱਗੀ। ਮਾਤਾ ਜੀ ਜਦੋਂ ਅੰਤਰ ਧਿਆਨ ਹੋਏ ਸਨ, ਗੁਰੂ ਸਾਹਿਬ ਜੀ ਨੇ ਆਉਣ ਵਾਲਾ ਸਾਰਾ ਸਮਾਂ ਮਾਤਾ ਜੀ ਨੂੰ ਸੁਰਤੀ ਰਾਹੀਂ ਪਹਿਲਾਂ ਹੀ ਦਿਖਾ ਦਿੱਤਾ। ਮਾਤਾ ਜੀ ਅੰਤਰ ਧਿਆਨ ਹੋ ਕੇ ਕੀ ਦੇਖ ਰਹੇ ਹਨ? ਅਨੰਦਪੁਰ ਸਾਹਿਬ ਨੂੰ ਪਹਾੜੀ ਰਾਜਿਆਂ ਨੇ ਘੇਰਾ ਪਾਇਆ ਹੋਇਆ ਹੈ। ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ, ਚਮਕੌਰ ਸਾਹਿਬ ਦੀ ਜੰਗ ਹੋ ਰਹੀ ਹੈ। ਵੱਡੇ ਸਾਹਿਬਜ਼ਾਦੇ ਜੰਗ ਦੇ ਵਿੱਚ ਸ਼ਹੀਦ ਹੋ ਰਹੇ, ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਸੂਬੇ ਸਰਹੰਦ ਅੱਗੇ ਪੇਸ਼ ਕੀਤਾ ਜਾ ਰਿਹਾ ਅਤੇ ਨੀਹਾਂ ਵਿੱਚ ਚਿਣਵਾਇਆ ਜਾ ਰਿਹਾ। ਇਹ ਸਾਰਾ ਕੁਝ ਦੇਖ ਕੇ ਮਾਤਾ ਜੀ ਦੀ ਸੁਰਤੀ ਖੁੱਲ੍ਹੀ। ਮਾਤਾ ਜੀ ਗੁਰੂ ਸਾਹਿਬ ਨੂੰ ਪੁੱਛਦੇ ਹਨ, ਮਹਾਰਾਜ ਇਹ ਜੋ ਅਸੀਂ ਸੁਰਤੀ ਰਾਹੀਂ ਦੇਖਿਆ, ਇਹ ਕੋਈ ਸੁਪਨਾ ਸੀ? ਗੁਰੂ ਸਾਹਿਬ ਕਹਿਣ ਲੱਗੇ, ਕੋਈ ਸੁਪਨਾ ਨਹੀਂ, ਸਭ ਸੱਚ ਹੈ। ਅੱਗੇ ਜੋ ਆਉਣ ਵਾਲਾ ਸਮਾਂ ਹੈ ਉਹ ਇਸੇ ਤਰ੍ਹਾਂ ਦਾ ਹੀ ਆਵੇਗਾ। ਇਹ ਸੁਣ ਕੇ ਮਾਤਾ ਜੀ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ, ਮਹਾਰਾਜ ਇਹ ਜੋ ਇੰਨਾ ਭਿਆਨਕ ਸਮਾਂ ਆਉਣ ਵਾਲਾ ਹੈ ਅਸੀਂ ਨਹੀਂ ਦੇਖ ਸਕਦੇ, ਸਾਨੂੰ ਸੱਚਖੰਡ ਜਾਣ ਦੀ ਆਗਿਆ ਦਿਓ। ਗੁਰੂ ਸਾਹਿਬ ਕੋਲੋਂ ਆਗਿਆ ਲੈ ਕੇ ਮਾਤਾ ਜੀ ਤੇਰਾਂ ਅੱਸੂ ਸਤਾਰਾਂ ਸੌ ਸਤਵੰਜਾ ਬਿਕਰਮੀ ਨੂੰ ਅਕਾਲ ਚਲਾਣਾ ਕਰ ਗਏ ਸਨ। ਮਾਤਾ ਜੀ ਦਾ ਅੰਗੀਠਾ ਸਾਹਿਬ ਪਿੰਡ ਅਗੰਮਪੁਰ ਸ੍ਰੀ ਅਨੰਦਪੁਰ ਸਾਹਿਬ ਦੇ ਕੋਲ ਬਣਿਆ।
ਇਹ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦ ਵਿੱਚ ਮਹਾਂਪੁਰਖ ਬਾਬਾ ਤਾਰਾ ਸਿੰਘ ਜੀ, ਮਹਾਂਪੁਰਖ ਬਾਬਾ ਚਰਨ ਸਿੰਘ ਜੀ, ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਮਹਾਂਪੁਰਖਾਂ ਇਸ ਕਰਕੇ ਹੀ ਬਣਾਇਆ ਕਿ ਮਾਤਾ ਜੀ ਦੀ ਕੁਰਬਾਨੀ ਬਹੁਤ ਵੱਡੀ ਆ। ਆਈਆਂ ਸੰਗਤਾਂ ਨੂੰ ਮਾਤਾ ਜੀ ਦਾ ਇਤਿਹਾਸ ਦੱਸਿਆ ਜਾਵੇ। ਅੱਗੇ ਨਵੇਂ ਦਰਬਾਰ ਦੀ ਸੇਵਾ ਚੱਲ ਰਹੀ ਹੈ ਜੀ। ਆਪ ਜੀ ਆਪਣੀ ਸ਼ਰਧਾ ਅਨੁਸਾਰ ਕੋਈ ਦਸ ਵੀਹ ਪੰਜਾਹ ਚੱਲਦੀ ਸੇਵਾ 'ਚ ਹਿੱਸਾ ਪਾਉਣਾ ਚਾਹੁੰਦੇ ਹੋ ਤਾਂ ਪਲੀਜ਼ ਪਾ ਸਕਦੇ ਹੋ। ਬਾਹਰ ਚਾਹ ਤੇ ਪਾਪੜਾਂ ਦਾ ਲੰਗਰ ਚੱਲਦਾ, ਛਕ ਕੇ ਜਾਣਾ। ਹੋਈਆਂ ਭੁੱਲਾਂ ਦੀ ਮਾਫੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਹੀਰਾ ਘਾਟ ਸਾਹਿਬ ਤੇ ਮਾਤਾ ਸਾਹਿਬ ਕੌਰ ਜੀ ਦਾ ਗੁਰਦੁਆਰਾ ਹੈ ਜੀ। ਉਸ ਤੋਂ ਪਹਿਲਾਂ ਆਹ ਦਰਸ਼ਨ ਕਰ ਲਓ ਜੀ ਤੁਸੀਂ ਹਰਿਆਲੀ ਦੇ ਜੀ, ਕਿੰਨੀ ਸੋਹਣੀ ਹਰਿਆਲੀ ਹੈ ਜੀ, ਮਹਾਰਾਸ਼ਟਰ ਦੀ ਹਰਿਆਲੀ ਜੀ, ਬਹੁਤ ਘੈਂਟ। ਟੇਢੇ ਮੇਢੇ ਰਾਸਤੇ, ਬਹੁਤ ਸੋਹਣਾ ਵਿਊ, ਅੱਗੇ ਪਹਾੜ ਦਿਖ ਰਹੇ ਨੇ ਕਦੇ ਕਿਤੇ ਕਿਤੇ। ਕਿੰਨੀ ਸੋਹਣੀ ਵੀਡੀਓ ਹੈ ਜੀ, ਦੇਖੋ ਜੀ, ਚੈੱਕ ਕਰੋ ਜੀ ਇੱਕ ਵਾਰੀ। ਆ ਗਏ ਜੀ ਗੁਰੂ ਘਰ ਜੀ, ਦੇਖੋ ਜੀ ਇੱਕ ਵਾਰੀ ਦਰਸ਼ਨ ਕਰੋ ਜੀ ਤੇ ਆਪਣਾ ਜੀਵਨ ਸਫਲ ਕਰੋ ਜੀ। ਦੇਖੋ ਜੀ, ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ ਦਾ ਆ ਗਿਆ ਹੈ ਜੀ। ਤੇ ਹੁਣ ਬਾਹਰੋਂ ਕਿਹੋ ਜਿਹਾ ਦਿਖਦਾ ਹੈ ਜੀ, ਇਹ ਦੇਖੋ ਜੀ। ਦੋ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਨੇ ਜੀ ਫਰੰਟ ਦੇ ਵਿੱਚ ਤੇ ਬਾਹਰੋਂ ਕੁਛ ਇਸ ਤਰ੍ਹਾਂ ਦਾ ਦਿਖਦਾ ਹੈ ਜੀ ਗੁਰਦੁਆਰਾ। ਤੇ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇਵਾ ਜੀ ਮਾਤਾ ਜੀ ਦੇ। ਦੇਖੋ ਜੀ, ਐਂਡ ਤੱਕ ਬਣੇ ਰਹੋ ਜੀ ਵੀਡੀਓ ਦੇ। ਬਹੁਤ ਹੀ ਸੋਹਣਾ ਦ੍ਰਿਸ਼ ਆ ਰਿਹਾ ਜੀ, ਚਾਰੋਂ ਬੰਨੇ ਪੇੜ ਪੌਦੇ ਲੱਗੇ ਹੋਏ ਨੇ, ਬਹੁਤ ਹੀ ਵਧੀਆ। ਫਰੰਟ ਦੇਖੋ ਜੀ ਕਿੰਨਾ ਸੋਹਣਾ ਲੱਗ ਰਿਹਾ ਜੀ, ਬਹੁਤ ਹੀ ਵਧੀਆ ਲੱਗ ਰਿਹਾ ਜੀ। ਕਰੋ ਜੀ ਦਰਸ਼ਨ ਸੰਗਤ ਜੀ, ਦੋ ਦੋ ਨਿਸ਼ਾਨ ਸਾਹਿਬ ਜੀ ਦੇ ਜੀ। ਦੇਖੋ ਜੀ, ਫਰੰਟ ਤੇ ਦੋ ਦੋ ਨਿਸ਼ਾਨ ਸਾਹਿਬ ਆਏ ਨੇ ਜੀ, ਕਰੋ ਜੀ ਦਰਸ਼ਨ। ਇਹ ਗੁਰਦੁਆਰਾ ਦੇ ਬੈਕ ਸਾਈਡ ਤੇ ਗੋਦਾਵਰੀ ਨਦੀ ਹੈ ਜੀ। ਉਹ ਸਾਹਮਣੇ ਕਿਸ਼ਤੀਆਂ ਲੱਗ ਰਹੀਆਂ ਨੇ ਜੀ, ਜੋ ਸਫਾਈ ਕਰ ਰਹੀਆਂ ਨੇ ਜੀ ਵਿੱਚ ਜਲ ਦੇ। ਤੇ ਹੁਣ ਬਾਬਾ ਜੀ ਤੁਹਾਨੂੰ ਇਤਿਹਾਸ ਸੁਣਾਉਣਗੇ ਜੀ ਗੁਰਦੁਆਰਾ ਜੀ ਦਾ ਜੀ। ਬਣੇ ਰਹੋ ਐਂਡ ਤੱਕ ਵੀਡੀਓ ਦੇ, ਦੇਖੋ ਜੀ।
ਵਾਹਿਗੁਰੂ ਜੀ ਕੀ ਫਤਿਹ। ਹੈ ਜੀ ਗੁਰਦੁਆਰਾ ਮਾਲ ਟੇਕਰੀ ਸੰਗਤੇ, ਇਹ ਜਦ ਮੁਸਲਮਾਨਾਂ ਨੂੰ ਪਤਾ ਲੱਗਿਆ ਕਿ ਸਿੱਖਾਂ ਦੀ ਜਗ੍ਹਾ ਖਜ਼ਾਨੇ ਦੀ ਹੈਗੀ, ਲਾਲਚ ਸੋਚਿਆ ਖਜ਼ਾਨਾ ਕਬਜ਼ਾ ਕਰ ਲਈਏ। ਰਾਤੋਂ ਰਾਤ ਮੁਰਦਾ ਦਫਨ ਕਰਕੇ ਕਬਰਸਤਾਨ ਬਣਾ ਦਿੱਤਾ। ਨਿਜ਼ਾਮ ਸਟੇਟ ਸੀ, ਰਾਜ ਮੁਸਲਮਾਨਾਂ ਦਾ, ਜ਼ੋਰ ਮੁਸਲਮਾਨਾਂ ਦਾ। ਇਸ ਕਰਕੇ ਸੰਗਤ ਜੀ, ਕਾਫੀ ਚਿਰ ਖਜ਼ਾਨੇ ਦੀ ਜਗ੍ਹਾ ਗੁਰਦੁਆਰਾ ਮਾਲ ਟੇਕਰੀ ਮੁਸਲਮਾਨਾਂ ਦੇ ਕਬਜ਼ੇ ਵਿੱਚ ਰਿਹਾ।
ਧੰਨ ਧੰਨ ਬਾਬਾ ਵੀਰ ਸਿੰਘ ਜੀ ਗੁਰਦੁਆਰਾ ਸੱਚਖੰਡ ਸਾਹਿਬ ਮਹਾਰਾਜ ਦੇ ਗਾਗਰ ਦੀ ਸੇਵਾ ਕਰਦੇ, ਸੰਗਤ ਵਾਸਤੇ ਦਾਤਨ ਦੀ ਸੇਵਾ ਕਰਦੇ। ਦਾਤਨਾ ਵਾਸਤੇ ਜੰਗਲ ਵਿੱਚ ਆਏ, ਦੇਖਿਆ ਜੀ ਗੁਰੂ ਕਾ ਸਥਾਨ ਕਬਜ਼ਾ ਮੁਸਲਮਾਨਾਂ ਦਾ। ਗੁਰੂ ਮਹਾਰਾਜ ਨੇ ਮਿਹਰ ਕਰਤੀ, ਸਿੰਘਾਂ ਨੂੰ ਲੈ ਕੇ ਮੋਰਚਾ ਲਾ ਦਿੱਤਾ। ਕਈ ਸਿੰਘ ਸ਼ਹੀਦ ਹੋਏ, ਮੁਸਲਮਾਨ ਮਾਰੇ ਗਏ। ਤਿੰਨ ਸਾਲ ਲੜਾਈ ਚੱਲੀ, ਕਲਕੱਤਾ ਹਾਈ ਕੋਰਟ ਤੱਕ ਕੇਸ ਗਿਆ, ਤਾਂ ਜਾ ਕੇ ਖਜ਼ਾਨੇ ਦੀ ਜਗ੍ਹਾ ਆਜ਼ਾਦ ਹੋਈ, ਖਾਲਸੇ ਦੀ ਜੀਤ। ਹੁਣ ਗੁਰੂ ਮਹਾਰਾਜ ਜੀ ਦੇ ਨਿਸ਼ਾਨ ਝੂਲਦੇ। ਸੰਗਤ ਜੀ, ਇਹ ਸਥਾਨ ਮਹਾਂਪੁਰਸ਼ਾਂ ਦਾ ਤਪ ਸਥਾਨ, ਜਿਨ੍ਹਾਂ ਨੂੰ ਸੇਵਾ ਚੱਲ ਰਹੀ ਹੈ। ਟੋਕਰੀ ਰੱਖੀਏ ਆਪਣੀ ਨੇਕ ਕਮਾਈ ਆਪਣੇ ਹੱਥ ਨਾਲ ਗੁਰੂ ਟੋਕਰੀ ਪਾ ਕੇ ਮਹਾਰਾਜ ਦਾ ਖਜ਼ਾਨੇ ਵਾਲਾ ਸਿੱਕਾ, ਬਰਕਤ ਵਾਲਾ ਸਿੱਕਾ ਘਰ ਲੈ ਜਾਓ, ਝੋਲੀ ਭਰ ਲਓ, ਨਾਲ ਸੇਵਾ ਤੇ ਨਾਲ ਮੇਵਾ। ਵਾਹਿਗੁਰੂ ਜੀ ਕਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਆ ਗਿਆ ਜੀ, ਗੁਰਦੁਆਰਾ ਮਾਲ ਟੇਕੜੀ ਸਾਹਿਬ। ਤੇ ਇੱਥੋਂ ਦਾ ਤੁਹਾਨੂੰ ਮੈਂ ਦ੍ਰਿਸ਼ ਦਿਖਾ ਰਿਹਾ ਜੀ। ਇਹ ਬਹੁਤ ਉੱਚੀ ਥਾਂ 'ਤੇ ਬਣਿਆ ਹੋਇਆ ਹੈ ਜੀ, ਤੇ ਕਿਉਂ ਬਣਿਆ ਹੋਇਆ ਹੈ ਜੀ ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਜੀ। ਇਤਿਹਾਸ ਤੁਸੀਂ ਦੇਖ ਸਕਦੇ ਹੋ, ਮੈਂ ਵੀਡੀਓ ਦੇ ਵਿੱਚ ਦਿਖਾ ਦਿੱਤਾ ਸੀ। ਬਾਕੀ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਤੇ ਮੈਂ ਤੁਹਾਨੂੰ ਫਰੰਟ ਦਿਖਾ ਦਿੰਦਾ ਜੀ ਗੁਰਦੁਆਰੇ ਦਾ, ਅੰਦਰੋਂ ਕਿਵੇਂ ਦਾ ਹੈ ਜੀ। ਮੇਨ ਫਰੰਟ ਚੈੱਕ ਕਰੋ ਜੀ ਇੱਕ ਵਾਰੀ, ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਗੁਰਦੁਆਰਾ ਮਾਲ ਟੇਕੜੀ ਸਾਹਿਬ ਜੀ ਵਿੱਚੋਂ ਦਰਬਾਰ ਸਾਹਿਬ ਕਿਹੋ ਜਿਹਾ ਦ੍ਰਿਸ਼ ਹੈ ਜੀ, ਦੇਖੋ ਜੀ, ਦਰਸ਼ਨ ਕਰੋ ਸੰਗਤੋ। ਤੇ ਸੰਗਤ ਜੀ, ਹੁਣ ਗੁਰਦੁਆਰੇ ਦਾ ਇਤਿਹਾਸ ਸੁਣੋ ਜੀ, ਬਾਬਾ ਜੀ ਇਤਿਹਾਸ ਸੁਣਾ ਰਹੇ ਨੇ ਜੀ, ਸੁਣੋ ਜੀ ਇੱਕ ਵਾਰੀ।
ਦਾ ਦਬਿਆ ਗੁਪਤ ਖਜ਼ਾਨਾ ਪੱਟ ਕੇ ਗੁਰਦੁਆਰਾ ਸੰਗਤ ਸਾਹਿਬ ਜਿਹੜਾ ਸ਼ਹਿਰ 'ਚ, ਉੱਥੇ ਲਿਜਾ ਕੇ ਆਪਣੇ ਫੌਜਾਂ ਨੂੰ ਖਜ਼ਾਨਾ ਵੰਡਿਆ, ਤਨਖਾਹਾਂ ਦਿੱਤੀਆਂ। ਜਿਹੜੀ ਫੌਜ ਉਹਨਾਂ ਦੇ ਨਾਲ ਪੰਜਾਬ ਤੋਂ ਦੱਖਣ 'ਚ ਆਈ ਸੀ ਤੇ ਮੁੜ ਜਾਣਾ ਸੀ, ਉਸ ਫੌਜ ਵਿੱਚ ਇਹ ਖਜ਼ਾਨਾ, ਮੋਹਰੇ, ਅਸਰਫੀਆਂ, ਢਾਲਾਂ ਭਰ ਭਰ ਕੇ ਵੰਡੀਆਂ, ਤਨਖਾਹਾਂ ਦਿੱਤੀਆਂ। ਜਿਹੜੀ ਫੌਜ ਪੰਜਾਬ ਵਾਪਸ ਜਾਣ ਵਾਲੀ ਸੀ, ਉਸ ਫੌਜ ਵਿੱਚ ਉਹ ਢਾਲ ਸੰਗਤ ਸਾਹਿਬ ਰੱਖੀ ਹੈ ਜਿਹਦੇ ਨਾਲ ਖਜ਼ਾਨਾ ਵੰਡਿਆ। ਵੰਡ ਕੇ ਜਿਹੜਾ ਬਚਿਆ ਖਜ਼ਾਨਾ ਉਹ ਲਿਆ, ਫੇਰ ਇੱਥੇ ਹੀ ਦੱਬਤਾ। ਦੱਬਣ ਤੋਂ ਬਾਅਦ ਕਿਹਾ, ਸਮਾਂ ਆਏਗਾ ਮੇਰਾ ਖਾਲਸਾ ਛਿਆਨਵੇਂ ਕਰੋੜ ਸਜੇਗਾ, ਤਦ
ਕਰੋੜੀ
ਇਹ ਗੁਪਤ ਖਜ਼ਾਨਾ ਪ੍ਰਗਟ ਹੋ ਕੇ ਇੱਥੇ ਲੰਗਰ ਚੱਲਣਗੇ। ਛਿਆਨਵੇਂ ਕਰੋੜ ਖਾਲਸੇ ਪੰਜ ਵਾਰੀ ਢਾਈ ਦਿਨ ਅਟੂਟ ਲੰਗਰ ਛਕਣਗੇ। ਇੰਨਾ ਖਜ਼ਾਨਾ ਹਾਲੇ ਵੀ ਇੱਥੇ ਹੈ, ਤਾਂ ਨਾਂ ਰੱਖਿਆ ਮਾਲ ਟੇਕੜੀ। ਤੇ ਮਾਲ ਦਾ ਮਤਲਬ ਖਜ਼ਾਨਾ, ਟੇਕੜੀ ਉੱਚੀ ਥਾਂ, ਗੁਰਦੁਆਰਾ ਮਾਲ ਟੇਕੜੀ ਸਾਹਿਬ। ਇਹ ਉੱਥੇ ਦਾ ਇਤਿਹਾਸ ਸਿੰਘੋ। ਲੰਗਰ ਪ੍ਰਸ਼ਾਦ ਮਾਲਕਾਂ ਦੀ ਭੇਟਾ ਪਾਉਣੀ, ਭਿਖਾਰੀ ਸਿੰਘ ਬੈਠੇ ਨੇ, ਸੇਵਾ ਪਾ ਕੇ ਅਸੀਸਾਂ ਹਾਸਲ ਕਰੋ, ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਲੋ ਜੀ, hazursahib ਦੇ ਤੁਹਾਨੂੰ ਚਾਲੀ ਤੋਂ ਪੰਜਾਹ ਕਿਲੋਮੀਟਰ ਏਰੀਏ 'ਚ ਜਿੰਨੇ ਵੀ ਗੁਰਦੁਆਰੇ ਆ ਰਹੇ, ਸਾਰਿਆਂ ਦੇ ਦਰਸ਼ਨ ਕਰਾਏ ਜੀ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।